ਮਾਹਗੁਰੂ ਜੀ ਕਾ ਖਾਲਸਾ ਮਾਹਗੁਰੂ ਜੀ ਕੀ ਫਤਿਹ ਵੱਡੇ ਵੱਡੇ ਪੰਥ ਆਗੂਆਂ ਦੀ ਤਰਨਤਾਰ ਨੂੰ ਜਿਮਨੀ ਚੌਣ ਦੇ ਵਿੱਚ ਫੂਕ ਹਵਾ ਨਿਕਲ ਚੁੱਕੀ ਹੈ ਅਸਾਂ ਅੱਜ ਪਵਿੱਖ ਬਾਣੀ ਕਰਦੇ ਹਾਂ ਕਿਉਂਕਿ 2 ਤਰੀਕ ਹੋ ਗਈ ਅੱਜ ਤੇ ਕੁਝ ਕਿ ਦਿਨ ਬਾਕੀ ਨੇ 1 ਹਫਤਾ 1 ਵੀਕ ਬਾਕੀ ਹੈ। ਉਹ ਵਿਖਵਾਣੀ ਕੀ ਹੈ? ਅਸ਼ਮੈ ਅਕਾਲੀਆਂ ਨੂੰ ਬੇਨਤੀ ਹੈ ਵੀ ਤੁਹਾਨੂੰ ਗਾਲਾਂ ਕੱਢਣ ਦੀ ਖੁੱਲ ਹੈ। ਮੂਤਪਾਲ ਦੀ ਪਾਰਟੀ ਨੂੰ ਖੁੱਲ ਹੈ, ਮੰਦਲੀਆਂ ਨੂੰ ਖੁੱਲ ਹੈ। ਜਿਹੜੇ ਪੰਥਕ ਨੇ ਅਖੋਤੀ ਉਹਨਾਂ ਨੂੰ ਖੁੱਲ ਹੈ ਇਹ ਗਾਲਾਂ ਕੱਢ ਸਕਦੇ ਆ। ਕਿਉਂਕਿ ਜਿਹੜੀ ਮੈਂ ਭਵਿੱਖਵਾਣੀ ਕਰਨ ਲੱਗਾ ਉਹ ਭਵਿੱਖਵਾਣੀ ਪੰਡਤਾਂ ਵਾਲੀ ਨਹੀਂ ਹੈਗੀ। ਬੀਟੀ ਉਹ ਜਨਮ ਕੁੰਡਲੇ ਨਾ ਰੱਖ ਕੇ ਹੂਗੜ ਰੱਖਣੀ ਆ 53 ਰੁਪਏ ਰੱਖਿਓ ਨਹੀਂ ਗਰਾਉਂਡ ਲੈਵਲ ਤੇ ਜਿਹੜੇ ਲੋਕਾਂ ਨੇ ਫੋਨ ਕੀਤੇ ਨੇ ਗਿਆਨੀ ਬੂਟਾ ਸਿੰਘ ਕਿਉਂਕਿ ਤੈਨੂੰ ਫੋਨ ਕਿਉਂਕਿ ਮੈਂ ਕਹਿਤਾ ਸੀ ਸਮਝਾਤਾ ਸੀ ਵੀ ਤਰਨਤਨ ਦੇ ਲੋਕੋ ਹੱਥ ਬਨ ਕੇ ਬੇਨਤੀ ਹੈ ਵੀ ਪਹਿਲਾ ਖਿੰਦੂਰ ਸਾਹਿਬ ਆਣਿਆ ਨੇ ਤੇ ਫਰੀਦਕੋਟ ਵਾਲਿਆਂ ਨੇ ਕੀ ਕੱਢਿਆ ਇਹਨਾਂ ਨੂੰ ਵੋਟਾਂ ਪਾ ਕੇ ਮੂਤਪਾਲ ਤੇ ਸਰਬਜੀਤ ਨੂੰ ਜਿਤਾ ਕੇ ਕੀ ਖਟਿਆ ਇਹ ਕਹਿੰਦਾ ਸੀ ਤੇ ਜਿਹੜੀ ਗਰਾਊਂਡ ਲੈਵਲ ਤੋਂ ਰਿਪੋਰਟ ਮਿਲੀ ਹੈ ਮੈਨੂੰ ਇਹ ਮਿਲੀ ਹੈ ਕਿ ਹਰਮੀਤ ਸਿੰਘ ਸੰਧੂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਹ ਘੱਟੋ ਘੱਟ 35 ਤੋਂ 40 ਹਜ਼ਾਰ ਵੋਟ ਦੇ ਨਾਲ ਜਿੱਤਣਗੇ ਇਹ ਭਵਿੱਖਬਾਣੀ ਹੈ ਅੱਛਾ ਜੇ ਲੋਕ ਨੂੰ ਬਸੇ ਕੈਨਟੀ ਲੋਡ ਨਹੀਂ ਸੀ ਤੇ ਮੈਂ ਤਾਂ ਥੋੜੇ ਜਿਹਾ ਜਿਹੜੇ ਮੈਂ ਕਹਿੰਦਾ ਵੀ ਕਾਲ ਜੇ ਜੇ ਫੂਕਣ ਵਾਸਤੇ ਗੱਲ ਕਰਨੀ ਹੁੰਦੀ ਹੈ ਨੀ ਉਹ ਆਦਤ ਹੈ ਪਾਨ ਜਦੋਂ ਕਿਤੇ ਮਨ ਖੁਸ਼ ਹੁੰਦਾ ਹੈ ਕਾਫੀ ਕਾਫੀ ਪੀਤੀ ਹੁੰਦੀ ਹੈ ਘਰ ਵਾਲੇ ਕਹਿੰਦੇ ਵੀ ਦੁੱਧ ਬੰਦੂ ਪਿਆ ਹੋਰ ਬਣਾ ਦਿਓ ਫਿਰ ਮਨ ਖੁਸ਼ ਹੁੰਦਾ ਵੀ ਅੱਜ ਕੋਈ ਗੱਲ ਕਰੀਏ ਇਦਾਂ ਦੀ ਅਸਾ ਇਹ ਗੱਲ ਮੈਂ ਕਿਉਂ ਕਹੀ ਅੱਜ ਫਬੇ ਕਵਾਨੀ ਕਿਉਂ ਕੀਤੀ ਹੈ ਇੱਕ ਤਾਂ ਨੀਟਾ ਉਹ ਕਹੀ ਜਾਂਦਾ ਜੇ ਨੌਸ਼ਲਮ ਬਟੋਣੀਆਂ ਨੇ ਤਾਂ ਕਿਨੂ ਵੋਟ ਪਾਣੀ ਹੈ ਉਹ ਜਿਹਨੇ ਸੰਦੂਰ ਦਾ ਪਤਾ ਨਹੀਂ ਸੂਰੀ ਦਾ ਪਤਾ ਨਹੀਂ ਕਤਲ ਕੀਤਾ ਸੀ ਗੱਲ ਬਣੀ ਯਾਨੀ ਕਿ ਸਣੀ ਦੇ ਭਰਾ ਨੂੰ ਵੋਟਾਂ ਪਾੜੀ ਜੇ ਕਹਿੰਦਾ ਨਸ਼ਲਾਂ ਵਿੱਚੋਂ ਬਚਾਉਣੀਆਂ ਨੇ ਹੁਣ ਨਸ਼ਲਾਂ ਕਿਤੋਂ ਬਚਾਉਣੀਆਂ ਨੇ ਨਸ਼ੇ ਤੋਂ ਬਚਾਉਣੀਆਂ ਨੇ ਨਸ਼ਲਾਂ ਤੇ ਨਸ਼ਾ ਮਤਲਬ ਜੇ ਤੁਸੀਂ ਨਸ਼ਲਾਂ ਬਚਾਉਣੀਆਂ ਨੇ ਨਸ਼ੇ ਤੋਂ ਬਚਾਉਣੇ ਨੀਟਾ ਕਹਿੰਦਾ ਸਨਿਦੀ ਭਰਾ ਨੂੰ ਮੰਨਦੀਪ ਨੂੰ ਵੋਟਾਂ ਪਾਓ ਇਹ ਗੱਲ ਕਹੀ ਆ ਪਰ ਇਹਨਾਂ ਹਰਾਮਖੋਰਾਂ ਨੂੰ ਪੁੱਛੋ ਵੀ ਜਿਹੜੇ ਚਿੱਟਾ ਲੈ ਕੇ ਆਏ ਸੀ ਉਹਨਾਂ ਦੀ ਸਰਕਾਰ ਵਿੱਚ ਤੁਸੀਂ ਰਹੇ ਬਾਦਲਾਂ ਦੀਆਂ ਚੱਪਲਾਂ ਚੜਦੇ ਰਹੇ ਉਦੋਂ ਬੋਲੇ ਨਹੀਂ ਤੁਸੀਂ ਉਦੋਂ ਕਿੱਧਰ ਗਈ ਸੀ ਤੁਹਾਡੀ ਇਹ ਦਾਨਸ਼ਵੰਦ ਵਾਲੀ ਅਕਲ ਜਥੇਦਾਰਾਂ ਵਾਲੀ ਸੋਚ ਉਦੋਂ ਕਿੱਧਰ ਗਈ ਸੀ ਮਤਲਬ ਹੁਣੇ ਚੀਕਾਂ ਮਾਰਦੇ ਨੇ ਜਾਂ ਇਹੋ ਕਹਿੰਦੇ ਆ ਕਿ ਮਾਨਦਲੀਏ ਹੋਣ ਮੂਤਪਾਲ ਵਾਲੇ ਹੋਣ ਤੇ ਜਾਂ ਇਹ ਨੀਟੇ ਵਰਗੇ ਹੋਣ ਬਾਦਲ ਕੇ ਹੋਣ ਸਭ ਦੁਨੀਆਂ ਚੀਕਾਂ ਨਿਕਲੀਆਂ ਪਈਆਂ ਨੇ ਬਸ ਸੁਪਨੇ ਦੇ ਵਿੱਚ ਰਾਤ ਨੂੰ ਕੀ ਭਵੰਤਮਾਨ ਭਵੰਤਮਾਨ ਬਸ ਕਈ ਤਾਂ ਹੁਣ ਬਾਤਲਬਾਤ ਕਰਨੋਂ ਫਟ ਗਏ ਹੁਣ ਭਵੰਤਮਾਨ ਭਵੰਤਮਾਨ ਹੁਣ ਉਹ ਮਾਲਾ ਪੜੀ ਹੋਈ ਹੈ ਇਹ ਧਰਮ ਦੀ ਲੋੜ ਨਹੀਂ ਇਹ ਲੋਕਾਂ ਦਾ ਫਤਵਾ ਹੁੰਦਾ ਹੈ ਲੋਕਾਂ ਨੂੰ ਚੰਗੀ ਤਰ੍ਹਾਂ ਧੋੜੀਆਂ ਕਰਦੂਤਾਂ ਦਾ ਪਤਾ ਲੱਗ ਚੁੱਕਾ ਹੈ ਵੀ ਪੰਥ ਪੰਥ ਕਰਕੇ ਕਿਵੇਂ ਤੁਸੀਂ ਕੌਮ ਨੂੰ ਪੰਜਾਬ ਨੂੰ ਬਰਬਾਦ ਕੀਤਾ ਜਾਨਿ ਕਿ ਕੁੱਲ ਮਿਲਾ ਕੇ ਇਹ ਕਹਿ ਲਈਏ ਵੀ ਜਿਹੜੇ ਮਨਪ੍ਰੀਤ ਸਿੰਘ ਈਆੜੀ ਨੇ ਆਪਣੀ ਰਾਜਨੀਤੀ ਉਹਨਾਂ ਨੇ ਪਚਾਈ ਹੈ ਉਹ ਚੁੱਕ ਨੇ ਉਹ ਦੇਖ ਰਹੇ ਨੇ ਤਮਾਸ਼ਾ ਇਹਨਾਂ ਡੁੱਬਦਿਆਂ ਨੂੰ ਇਹਨਾਂ ਚੀਕਾਂ ਪੈਂਦੀਆਂ ਨੂੰ ਮਨਪ੍ਰੀਤ ਈਆੜੀ ਮੈਂ ਕਹਿੰਦਾ ਵਧੀਆ ਨੇ ਜਿਹੜੇ ਨਖਤੀੜਾ ਤੋਂ ਪਾਸੇ ਰਹਗੇ ਔਰ ਦੂਰ ਖੜੇ ਤਮਾਸ਼ਾ ਦੇਖ ਰਹੇ ਨੇ ਜ਼ਿੰਮੇਵਾਰ ਬੰਦੇ ਨੇ ਪਰ ਲਾਸਟ ਵਿੱਚ ਫੇਰ ਕਹਿ ਦਨਾ ਵੀ ਸਬਦੀਆਂ ਦੀਆਂ ਚੀਕਾਂ ਪੈਂਦੀਆਂ ਤਰਨ ਤਾਨ ਜਿਵੇਂ ਨਹੀਂ ਛੋੜ ਚੁ ਮਸ਼ੇ ਹੁਣ ਇਹ ਵੀਡੀਓ ਸੁਣ ਕੇ ਨਾ ਥੱਲੇ ਕਮੈਂਟ ਵੀ ਇਹ ਆਪ ਤਾਂ ਕਰਦੇ ਨਹੀਂ ਕਰਾਉਂਦੇ ਹੁੰਦੇ ਹੈ ਲਿਵਰ ਸਾਡੀ ਜਿਹੜੀ ਆਈਡੀਆ ਸ਼ੋ ਹੋ ਜਾਂਦੀ ਹੈ ਵੀ ਕਿਹੜਾ ਨੇਲੀ ਪੱਗ ਬੜਾ ਬੂਲਦਾ ਹੈ ਕਿਹੜਾ ਮਾਨਦਲੀ ਹੈ ਕਿਹੜਾ ਮੂਤ ਪਾਲ ਦਾ ਬੰਦਾ ਇਹ ਹੋਰਾਂ ਨੂੰ ਤਕਰਾਂਉਂਦੀ ਹੈ ਫੇਕ ਗਾੜੀਆਂ ਤੋਂ ਉੱਥੇ ਮਾਂ ਭੈਣ ਦੀ ਭੈਣੇ ਕਰਨੀ ਹੁੰਦੀ ਹੈ ਉਹਦੀ ਸਾਨੂੰ ਪਰਵਾਹ ਨਹੀਂ ਪਰ ਤੁਹਾਡੀਆਂ ਜਿਹੜੀਆਂ ਚੀਕਾਂ ਤਰਨ ਤਰਨ ਤੇ ਪੈ ਰਹੀਆਂ ਨੇ ਉਹਦੀ ਆਵਾਜ਼ ਪੂਰੀ ਦੁਨੀਆ ਵਿੱਚ ਸੁਣੋ ਬੇਟ ਕਰੋ ਕਿੰਨੀ ਹੋ ਗਈ ਦੋ ਦਿਨ ਤਾਂ ਹੋ ਗਏ ਇੱਕ ਹਫਤਾ ਇੱਕ ਵੀਕ ਬਾਕੀ ਹੈ ਸਭ ਕੁਝ ਸਾਫ਼ ਹੋ ਚੁੱਕਾ ਹੈ ਇਹ ਕੋਈ ਮੇਰੀ ਭਵਿੱਖਬਾਣੀ ਕੋਈ ਪੁਜਾਰੀ ਬਾਦ ਵਾਲੀ ਪਖੰਡ ਬਾਦ ਵਾਲੀ ਨਹੀਂ ਜਿਹੜੇ ਲੋਕਾਂ ਨੂੰ ਮੈਂ ਫੋਨ ਕੀਤੇ ਸੀ ਜਾਂ মিডিਆ ਰਾਹੀਂ ਦੱਸਣ ਦੀ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਅਖੌਤੀ ਪੰਥਕੰਤੋਂ ਬਚੋ ਇਹ ਉਹਨਾਂ ਲੋਕਾਂ ਦੀ ਗਰਾਊਂਡ ਲੈਵਲ ਦੀ ਰਿਪੋਰਟ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਇਹ ਸਚਾਈ ਹੈ ਚਲੋ ਹੁਣ ਇੱਕ ਲਾਸਟ ਗੱਲ ਕਹਿਣੀ ਹੈ ਜਿੰਨੇ ਵੀ ਬੰਦੇ ਉੱਥੇ ਨਾ ਜਿਮਨੀ ਚੌਂ ਦੇ ਵਿੱਚ ਇਧਰ ਉਧਰ ਦੀਆਂ ਮਾਰ ਰਹੇ ਨੇ ਕੋਈ ਲੱਤ ਫੜ ਲੈਂਦਾ ਕੋਈ ਬਾਹ ਫੜ ਲੈਂਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਹੋ ਕੀ ਰਿਹਾ ਬਾਸ਼ੁਰਲੀ ਛੜਨੀ ਹੁੰਦੇ ਸੱਡ ਕੇ ਪਾਸੇ ਆ ਨੀਟਾ ਪਤਾ ਨਹੀਂ ਕਿੱਥੇ ਸੁੱਤਾ ਬੈਠਾ ਪਿਆ ਸੀ ਤੇ ਅੱਜ ਸੁਣਿਆ ਮੈਂ ਆ ਗਿਆ ਪੱਗ ਪੈਸੀ ਜਿੱਦਾਂ ਦੀ ਮੇਰੇ ਬੰਨੀ ਐ ਓੰਦੀ ਬੰਨੀ ਸੀ ਪਰ ਮੇਰੇ ਵਾਲੀ ਥੋੜੀ ਜਿਹੀ ਘੂੜੀ ਐ ਉਹ ਥੋੜੀ ਫਿੱਕੀ ਬੰਦ ਐ ਮੈਨੂੰ ਥੋੜੀ ਵਧੀਆ ਬੰਨਣੀ ਹੁੰਦੀ ਐ ਬਸ ਇੰਨਾ ਫਰਕ ਐ ਤੇ ਪਰ ਮੈਂ ਜਵੜੀਆਂ ਨਹੀਂ ਮਾਰਦਾ ਤੇ ਨਾ ਹੀ ਕਦੇ ਮਾਰੀਆਂ ਨੇ ਨਾ ਮਾਰੀ ਤੇ ਪੀਐਚਡੀ ਵਾਲੇ ਜਹੇਦਾਰ ਸਾਹਿਬ ਜਵੜ ਕੇ ਮਾਰੀ ਨਾ ਜੀ ਨਸ਼ਲਾ ਬੱਚ ਉਹ ਨਹੀਂ ਗਿਆ ਨੇ ਤਾਂ ਇਨਾਂ ਨੂੰ ਵੋਟ ਪਾ ਦਿਓ ਤੇ ਹੁਣ ਇਹਨੂੰ ਪੁੱਛੋ ਵੀ ਤੇਰਾ ਅਕਾਲੀ ਦਲ ਕਿੱਥੇ ਐ ਜਾਂ ਫਿਰ ਉਹ ਕਹਾਵਤ ਸੱਚ ਹੋ ਗਈ ਵੀ ਬਿੱਲੀ ਥੈਲਿਆਂ ਬਾਹਰ ਆ ਗਈ ਸਮਝ ਆਦੀ ਮੈਂ ਤਾਂ ਹੌਲੀ ਹੌਲੀ ਬੋਲਿਆ ਨਹੀਂ ਤਾਂ ਮੈਂ ਇਕੱਠਾ ਵੀ ਜੋੜ ਵੜਨ ਦਾ ਵਿਆਹ ਆ ਗਈ ਬਿੱਲੀ ਥੈਲਿਆਂ ਬਾਹਰ ਬਿੱਲੀ ਥੈਲਿਆਂ ਬਾਹਰ ਆ ਗਈ ਕਿੱਥੋਂ ਦੀ ਬਿੱਲੀ ਐ ਇਹ ਦਿੱਲੀ ਦੀ ਜਦੋਂ ਜਥੇਦਾਰੀ ਤੂਫਾਨਾਂ ਕੀ ਤਸੀਗਿਆ ਸੀ ਨਾ ਕਿ ਮੈਂ ਬੱਕਰੀ ਵਾਂਗੂੰ ਦੰਦ ਕੱਢਦਾ ਸੀ ਤੇ ਉਹ ਥੈਲੀ ਕਿਨੇ ਬਣਾਈ ਸੀ ਤੇ ਉਹ ਥੈਲੀ ਵਿੱਚ ਬਿੱਲੀ ਕਿਹੜੇ ਸੀ ਕਿਨੇ ਬੰਦ ਕੀਤੀ ਸੀ ਉਹ ਬਾਹਰ ਆ ਗਈ ਮਤਲਬ ਸਾਰਾ ਝਾਮ ਧਾਮ ਵੀ ਮਜੂਦਾ ਸਰਕਾਰ ਦਾ ਬੰਦਾ ਨਾ ਜਿਹਦੇ ਇਹਨਾਂ ਦਾ ਜੋਰ ਲੱਗਾ ਪਿਆ ਅੰਦਰ ਖਾਤੇ ਪਰ ਮੇਰੇ ਕੋਲੇ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਉਹ ਇਹ ਉਹ ਕਹਿੰਦੇ ਗਿਆਨੀ ਜੀ ਇਹਨਾਂ ਦੇ ਸਭ ਦੇ ਜੁੱਤੀਆਂ ਪਹਿਣ ਗੀਆਂ ਸਭ ਦੇ ਪਹਿਣ ਗੀਆਂ ਇੱਕ ਨਹੀਂ ਬਚਦਾ ਇਹਨਾਂ ਇਹ ਲਾਸਟ ਹੈ ਜੀ ਐਤੋਂ ਬਾਅਦ ਜੇ ਕੋਈ ਗੱਲਬਾਤ ਕਰਾਂਗੇ ਨਾ ਤਾਂ ਇਹਨਾਂ ਦੇ ਜੁੱਤੀਆਂ ਫੇਰ ਲਵਾਸਤੇ ਕਰਾਂਗੇ ਵੀ ਜਿੱਤ ਗਏ ਹੁਣ ਜਿੱਤ ਗਏ ਹੁਣ ਮੈਂ ਪੁੱਛਾਂਗੀ ਇਹ ਕਦੋਂ ਕਿਹਾ ਜਾਂਦਾ ਜਦੋਂ ਇਨਨੀਆਂ ਜਵਾਨਤਾ ਜਪਤ ਹੋ ਜਾਂਦੀਆਂ ਨੇ ਉਦੋਂ ਕਿਹਾ ਜਾਂਦਾ ਇਹ ਸਾਰੇ ਨੇ ਜੀ ਸਾਰੇ ਨੇ ਕੋਈ ਬਾਦ ਲੱਗੇ ਹੋਣ ਕਾਂਗਰਸੀ ਹੋਣ ਮੰਡਲੀਏ ਹੋਣ ਮੂਤਪਾਲਾਲੇ ਹੋਣ ਸਨਿਦਾਪਰਾ ਹੋਵੇ ਜਿਹੜੇ ਮਰਜੀ ਹੋਣ ਇਹ ਸਾਰੇ ਹੀ ਨੇ ਬਾਂਦਰਾ ਮੰਗ ਕੋਈ ਗੱਡੀ ਲੈ ਕੇ ਉੱਤਰ ਪੜ ਜਾਂਦਾ ਕੋਈ ਉੱਤਰ ਪੜ ਜਾਂਦਾ ਪਤਾ ਨਹੀਂ ਕੋਈ ਘਰੇ ਤਿਆਰੀ ਦੂਰੀ ਨਹੀਂ ਕਰਦੇ ਬਸ ਜਿਹੜਾ ਆਉਂਦਾ ਮੀਡੀਆ ਵਾਲੇ ਵੀ ਸੋਚਦੇ ਵੀ ਇਹ ਕਿਹੜੀ ਪਾਰਟੀ ਦਾ ਵੀ ਇਹ 2027 'ਚ ਕਿੱਧਰ ਜਾਊਗਾ ਉਹ ਵੀ ਸੋਚੀ ਜਾਂਦੇ ਵਿਚਾਰੇ ਮੁੰਡੇ ਮੈਂ ਆਈਪੀਐਲ ਮੈਚ ਦੇ ਵਿੱਚ ਨਹੀਂ ਹੁੰਦਾ 15-15 ਦੇ ਟੀਮ 15-15 ਟੀਮਾਂ ਦੇਖਿਆ ਖਿਡਾਰੀ ਜਿਹੜੇ ਇੱਕ ਟੀਮ ਦੇ ਖੇਡਦੇ ਹੁੰਦੇ ਆ ਤੇ ਇਹਦਾ ਕਨਫਿਊਜ਼ ਹੋ ਜਾਂਦੇ ਆ ਵੀ ਬਾਲ ਕਿਹਨੇ ਮਾਰੀ ਐ ਤੇ ਸ਼ੱਕਾ ਕਿਹਨੇ ਮਾਰਿਆ ਇਹ ਜਦੋਂ ਨਾ ਨਾ ਚੱਲਿਆ ਸੀ ਨਾ ਆਈਪੀਐਲ ਉਦੋਂ ਜਿਹੜੇ ਲੋਕ ਦੇ ਸੀ ਵੀ ਕੀ ਹੋਈ ਕੀ ਜਾਂਦਾ ਇੱਧਰ ਸੰਗਾਕਾਰਾ ਖੜਾ ਉਧਰ ਫਰੀਦੀ ਖੜਾ ਇਹ ਜੋ ਸਾਧਨ ਖੜਾ ਉਹ ਲੋਕ ਮੀਡੀਆ ਲਈ ਕਨਫਿਊਜ਼ ਨੇ ਵੀ ਇਹ ਕਿਹੜੀ ਪਾਰਟੀ ਦੇ ਨੇ ਕਿਹਨੂੰ ਜਿਤਾਉਣਗੇ ਪਤਾ ਨਹੀਂ ਲੱਗ ਰਿਹਾ ਪਰ ਲਾਸਟ ਜਿਹੜੀ ਭਵਿੱਖਬਾਣੀ ਹੋਈ ਹੈ ਵੀ ਹਰਮੀਤ ਸੰਧੂ ਜਿਹੜੇ ਹੈ ਉਹ 35 ਤੋਂ 40 ਹਜ਼ਾਰ ਵੋਟ ਨਾਲ ਜਿੱਤ ਰਹੇ ਨੇ ਤੇ ਇਹਨਾਂ ਦੀ ਸਭ ਦੀ ਘੁੱਗੀ ਕਹੈਂ ਯਾਨਕਿ ਟਿੰਬਰੀ ਟੈਟ ਇਹ ਪ੍ਰਾਣੇ ਦੇ ਸ਼ਬਦ ਨੇ ਪੰਜਾਬੀ ਤੋਂ ਹੋ ਚੁੱਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ